ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ pind badla ਜ਼ਿਲ੍ਹਾ Hoshiarpur ਵਿਖੇ, ਜਿੱਥੇ ਕਿ ਦਰਬਾਰ ਜਾਹਰ ਪੀਰ ਜੀ ਦੇ ਸਥਾਨ ਤੇ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ ਅਤੇ NRI ਵੀਰਾਂ ਤੇ ਇਲਾਕੇ ਦੇ ਸਹਿਯੋਗ ਨਾਲ ਜਾਹਰ ਪੀਰ ਦੀ ਯਾਦ ਵਿੱਚ ਸਾਲਾਨਾ ਜੋੜ ਮੇਲਾ ਮੁੱਖ ਸੇਵਾਦਾਰ ਬੀਬੀ ਰਾਣੀ ਜੀ ਦੀ ਅਗਵਾਈ ਹੇਠ ਕਰਵਾਇਆ ਗਿਆ। ਇਸ ਮੌਕੇ ਸੇਵਾਦਾਰ ਸਨੀ ਡਡਵਾਲ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਸ ਸਾਲਾਨਾ ਜੋੜ ਮੇਲੇ ਦੌਰਾਨ ਚਾਦਰ ਚਿਰਾਗ ਅਤੇ ਝੰਡੇ ਦੀ ਰਸਮ ਸੰਗਤਾਂ ਵੱਲੋਂ ਅਦਾ ਕੀਤੀ ਗਈ। ਉਹਨਾਂ ਦੱਸਿਆ ਕਿ ਇਸ ਮੌਕੇ ਪੰਜਾਬ ਦੇ ਪ੍ਰਸਿੱਧ ਕਵਾਲ ਤਮੰਨਾ ਨਕਾਲ ਪਾਰਟੀ ਨਵਾਂਸ਼ਹਿਰ ਤੇ ਕਲਾਕਾਰਾਂ ਨੇ ਪੀਰਾਂ ਦੀ ਮਹਿਫਿਲ ਸਜਾਈ। ਉਹਨਾਂ ਦੱਸਿਆ ਕਿ ਇਸ ਮੌਕੇ ਸਾਈਂ ਸੋਨੂ ਸ਼ਾਹ ਬਡਲਾ, ਸਾਈਂ ਹਰਮੇਸ਼ ਲਾਲ ਬੋਹਣ, ਬਾਬਾ ਗੁਰਮੀਤ ਸਿੰਘ ਬਡਲਾ, ਬਾਬਾ ਕੇਵਲ ਰਾਮ ਰਾਜਪੁਰ ਭਾਈਆਂ ਤੇ ਇਲਾਕੇ ਭਰ ਤੋਂ ਵੱਡੀ ਗਿਣਤੀ ਫੱਕਰ ਫਕੀਰਾਂ ਨੇ ਪਹੁੰਚ ਕੇ ਹਾਜ਼ਰੀ ਭਰੀ। ਇਸ ਮੌਕੇ ਸੇਵਾਦਾਰ ਆਸ਼ਾ ਰਾਣੀ, ਸਨੀ ਡਡਵਾਲ, ਰਜੀਵ ਠਾਕੁਰ, ਅਮਨ, ਗੋਪੀ, ਧੰਨਾ, ਕੋਮਲ, ਸਾਬੀ, ਰਾਜੂ, ਮਨੀ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਇਸ ਮੌਕੇ ਚਾਹ ਪਕੌੜੇ ਅਤੇ ਦਾਤਾ ਜੀ ਦੇ ਲੰਗਰ ਅਟੁੱਟ ਵਰਤਾਏ ਗਏ। ਆਓ ਅਸੀਂ ਦੇਖਦੇ ਇਸ ਮੌਕੇ ਦੀਆਂ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News ਚੈਨਲ, Hoshiarpur।
ਲਾਲ ਮੇਰੀ, ਲਾਲ ਮੇਰੀ ਪੱਤ ਰੱਖਿਆ ਵਾਲਾ ਝੂਲੇ ਲਾਲਣ, ਲਾਲ ਮੇਰੀ ਪੱਤ ਰੱਖਿਆ ਵਾਲਾ ਝੂਲੇ ਲਾਲਣ, ਸੁੰਦੜੀ ਦਾ ਸੇਵਨ ਕਾ, ਸੁੰਦੜੀ ਦਾ ਸੇਵਨ ਕਾ ਸਖੀ ਸ਼ਾਬਾਸ਼ ਕਲੰਦਰ,
ਅਲੀ ਦਾ ਪਹਿਲਾ ਨੰਬਰ, ਅਲੀ ਸ਼ਹਿਬਾਜ਼ ਕਲੰਦਰ, ਅਲੀ ਦਾ ਦੇ ਅੰਦਰ, ਅਲੀ ਦਾ ਪਹਿਲਾ ਨੰਬਰ, ਪਹਿਲੇ ਅੰਦਰ, ਅਲੀ ਸ਼ਹਿਬਾਜ਼ ਕਲੰਦਰ,
ਅਲੀ ਦਾ ਅਲੀ ਸ਼ਹਿਬਾਜ਼ ਕਲੰਦਰ। ਓ ਲਾਲ ਮੇਰੀ, ਓ ਲਾਲ ਮੇਰੀ, ਅਲੀ ਮੌਲਾ ਮੌਲਾ ਜੀ, ਅਲੀ ਮੌਲਾ ਮੌਲਾ,
ਅਲੀ ਮੌਲਾ ਮੌਲਾ ਜੀ, ਅਲੀ ਮੌਲਾ ਮੌਲਾ,
ਅਲੀ ਮੌਲਾ ਮੌਲਾ, ਅਲੀ ਮੌਲਾ ਮੌਲਾ, ਅਲੀ ਮੌਲਾ ਮੌਲਾ ਜੀ, ਅਲੀ ਮੌਲਾ ਮੌਲਾ, ਅਲੀ ਮੌਲਾ ਮੌਲਾ ਜੀ, ਅਲੀ ਮੌਲਾ ਮੌਲਾ, ਅਲੀ ਮੌਲਾ ਮੌਲਾ ਜੀ, ਅਲੀ ਮੌਲਾ ਮੌਲਾ, ਅਲੀ ਮੌਲਾ ਮੌਲਾ, ਅਲੀ ਮੌਲਾ ਮੌਲਾ ਜੀ, ਅਲੀ ਮੌਲਾ ਮੌਲਾ।
ਹਿੰਦ ਸਿੰਧ ਪੀਰਾ ਤੇਰਾ ਨਾਮ ਵਜਬਾਰੇ,
ਹਿੰਦ ਪੀਰਾ ਤੇਰਾ ਨਾਮ ਵਜਬਾਰੇ,
ਹਿੰਦ ਸਿੰਧ ਪੀਰਾ ਤੇਰਾ ਨਾਮ ਵਜਬਾਰੇ, ਹਿੰਦ ਸਿੰਧ
ਪੀਰਾ ਤੇਰਾ ਨਾਮ ਵਜਬਾਰੇ।